ਜਿਹਦੇ ਕੋਲੇ ਪੈਸਾ ਉਹ ਬਾਈ ਜੀ ਦੂਜੇ ਤੋਂ ਘਮਾਉਂਦੇ ਲੋਕੀ ਪਿੱਠ ਨੇ। ਹੱਥ ਖੜਾ ਉਹਨੂੰ ਹੋ ਵੀਰਿਆ, ਤਾਕੜ ਪੁਣੇ ਚ ਜਿਹੜੇ ਫਿੱਟ ਨੇ।
ਹਾਏ ਹਾਏ।
ਹੱਥ ਖੜਾ ਉਹਨੂੰ ਹੋ ਵੀਰਿਆ, ਤਾਕੜ ਪੁਣੇ ਚ ਜਿਹੜੇ ਫਿੱਟ ਨੇ। ਭਾਲਦਾ ਪਿਆਰ ਕਿੱਥੋਂ ਭੋਲਿਆ, ਉਹ ਤਾਂ ਗੱਲਾਂ ਦੂਰ ਦੀਆਂ ਵਾਲੀਆਂ। ਕੋਈ ਨੀ ਕਿਸੇ ਦਾ ਇੱਥੇ ਮਿੱਤਰੋ, ਮਤਲਬੀ ਹੋ ਗਈਆਂ ਨੇ ਕੋਈ ਨੀ ਕਿਸੇ
ਹਾਏ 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 ਓਏ। ਨੇ ਯਾਰੀਆਂ। ਦਾ ਇੱਥੇ ਮਿੱਤਰੋ, ਮਤਲਬੀ ਹੋ ਗਈਆਂ ਨੇ ਯਾਰੀਆਂ।
ਟੁੱਟ ਗਏ ਪਿਆਰਾਂ ਵਾਲੇ ਤੰਦ ਓਏ, ਤੋੜੀ ਜਾਣ ਰੀਤਾਂ ਦੀ ਜੰਜੀਰ ਨੂੰ।
ਹਾਂ।
ਸੱਕ ਜੇ ਭਰਾਵੋ ਕੋਈ ਲੱਗਦੀ, ਪੁੱਛਿਓ ਮੂਮਾ ਦੇ ਬਲਵੀਰ ਨੂੰ।
ਹਾਂ, ਹਾਂ, ਹਾਂ। ਹਾਂ।
ਸੱਕ ਜੇ ਭਰਾਵੋ ਕੋਈ ਲੱਗਦੀ, ਪੁੱਛਿਓ ਮੂਮਾ ਦੇ ਬਲਵੀਰ ਨੂੰ। ਵਖਤ ਪਏ ਤੋਂ ਪਤਾ ਲੱਗਦਾ, ਵਖਤ ਪਏ ਤੋਂ ਪਤਾ ਲੱਗਦਾ, ਕੌਣ ਐ ਪਗਾਉਂਦਾ ਯਾਰੋ ਯਾਰੀਆਂ। ਕੋਈ ਨੀ ਕਿਸੇ ਦਾ ਇੱਥੇ ਮਿੱਤਰੋ, ਮਤਲਬੀ ਹੋ ਗਈਆਂ ਨੇ ਯਾਰੀਆਂ। ਕੋਈ ਨੀ ਕਿਸੇ ਦਾ ਇੱਥੇ ਮਿੱਤਰੋ, ਮਤਲਬੀ ਹੋ ਗਈਆਂ ਨੇ ਯਾਰੀਆਂ। ਬਈ ਇੱਕ ਪੈਰਾ ਹੋਰ ਪਾ ਦੇ।
ਆਉਣ।